ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਪਹੁੰਚੇ ਹਾਂ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਵਧੀਆ ਜੀ?
ਵਧੀਆ ਬਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਬਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸਾਰਾ ਆ ਜਾਂਦਾ, ਸਲਾਪੁਰਾ ਪਿੰਡ ਵੀਰੇ।
ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬੰਦਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਬੈਠ ਦੇ ਨੇ ਕਿਹੜਾ ਸੂਆ ਸੂਈ ਆ?
ਬਾਈ ਰੇਲ ਪਹਿਲਾ ਸੂਆ, ਦੋ ਦੁੱਗ ਦੇ ਦੰਦ ਕੱਢਦੀ ਹੈ ਹਜੇ।
ਓਕੇ,
ਦੁੱਗੂ ਹੀ ਮੰਨ ਹੈ ਪਰ ਖੀਰ ਵੀ ਦੁੱਗੀ ਮੰਨ ਕੇ ਆਪਾਂ ਤਾਂ ਵੇਚਣੀ ਆ।
ਠੀਕ ਆ ਬਾਈ।
ਸੁਬਾਹ ਹੀ ਸੂਈ ਅੱਜ, ਠੀਕ ਆ, ਸੁਬਾਹ ਦੀ ਵਿਹਲੀ ਕਰੀ ਵੀ ਆ।
ਹੂੰ
ਹੁਣ ਆਪਾਂ ਸ਼ਾਮ ਨੂੰ ਵੀਡੀਓ ਪਾਉਣਾ, ਉਹ ਨਹੀਂ ਗੱਲ ਹੋਊਗੀ ਵੀ ਛੱਡੀ ਛੁੱਡੀ ਆ।
ਓਕੇ, ਸਹੀ ਸਹੀ ਆ ਬਾਈ।
ਸਾਢੇ ਚਾਰ ਚਾਰ ਕਿਲੋ ਬੋਲੀ ਕੱਢੀ ਆ ਤੜਕੇ ਦੀ, ਜਮਾ ਸਾਫ਼ ਕਰਤੀ ਸੀ। ਮਗਰ ਜਲਸੀ ਬੱਚੀ ਆ ਪੂਰੀ ਸੋਹਣੀ ਬਾਈ।
ਠੀਕ ਆ ਬਾਈ। ਵੱਛੀ ਬੜੀ ਚੰਗੀ ਦਿੱਤੀ ਹੈ ਨਾ, ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਕਿਆ ਬਾਤ, ਸਹੀ ਆ ਬਾਈ।
ਹਾਂ, ਟੋਆ ਟੋਆ ਬੱਚੀ ਦੇ ਫੁੱਲ ਆ, ਫੁੱਲ ਕੁਆਲਿਟੀ ਆ ਬੱਚੀ ਦੀ, ਪੰਜਾਬ ਵਾਲੀ ਜਲਸੀ ਆ ਪੂਰੀ ਕੱਦ ਵਾਲੀ। ਤੇ ਆਪ ਇਹ ਥੋੜਾ ਜਿਹਾ ਜਲਸ ਜਲਸੀ ਹੈ ਤਾਂ ਬੜਾ ਸਾਹੀਵਾਲ ਦਾ ਥੋੜਾ ਜਿਹਾ ਕ੍ਰਾਸ ਹੈ ਇਹਦੇ ਚ।
ਹੂੰ ਸਹੀ ਆ। ਹੂੰ ਲੈ ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਥਾਣ ਥੁਣ ਬੜਾ ਚੰਗਾ, ਹਾਂ ਬਹੁਤ ਸੋਹਣਾ ਆਰਡਰ ਹੈ ਨਾ ਬਾਈ।
ਤੇ ਠੰਡੀ ਸੀਲ ਬਥੇਰੀ ਆ ਡਾਕਟਰ, ਥਣ ਲੇਵਾ ਬਹੁਤ ਚੰਗਾ। ਲੈ ਮੱਝਾਂ ਵਰਗਾ ਥਣ ਲੇਵਾ ਲੱਗਿਆ ਬੈੜ ਨੂੰ। ਲੈ ਹਾਂ, ਫਾੜ ਤੇ ਪੰਜ ਸਾਢੇ ਪੰਜ ਆਊ ਡਾਕਟਰ।
ਹੈਂਡ ਫੂਡ ਬਹੁਤ ਚੰਗੀ ਹੈ ਉਹ ਨਾ, ਹਾਂ ਫੇਸ ਦੀ ਬਿਊਟੀ ਵੀ ਚੰਗੀ ਆ, ਥਾਣ ਇੱਕ ਨੰਬਰ, ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ, ਪੂਰੀ ਵਿੱਥੀ ਤੇ ਥਾਣ।
ਦੰਦ ਨੂੰ ਤਾਂ ਆਪਾਂ ਦਿਖਾ ਦਾਂਗੇ। ਠੰਡੀ ਸੀਲ ਆ, ਜਿਵੇਂ ਮਰਜ਼ੀ ਚੋਈ ਚੱਲ। ਵਜਨ ਬੁਜਨ ਕੱਦ ਕੁੱਦ ਬਹੁਤ ਆ, ਠੰਡੀ ਇੰਨੀ ਹੈ ਲੈ, ਕੋਈ ਚੱਕਰ ਹੀ ਨਹੀਂ।
ਹੂੰ ਠੀਕ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ ਕਹਿਣਾ ਕੁਛ।
ਹਾਂ, ਉਹ ਆਪਾਂ ਧਾਰਾਂ ਧੁਰਾ ਮਾਰ ਕੇ ਦਿਖਾਉ, ਉਹ ਨਹੀਂ ਗੱਲ।
ਹਾਂ ਖੋਲੀ ਬਾਈ, ਤੋਰੀ ਮੜੀ।
ਥਣ ਬੜਾ ਚੰਗਾ ਲੱਗਿਆ ਯਾਰ, ਮੈਂ ਵਾਲਾ ਥਾਣਾ।
ਸੂਈ ਸਵਾਈ ਬੱਚਾ ਦੇਤੀ ਵੱਛੀ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਬਈ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਬੱਚੀ ਦਾ ਪੂਰੀ ਟੌਪ ਦੀ ਦਿੱਤੀ ਆ ਬਾਈ,
ਬਿਊਟੀ ਦੇਖੋ ਬੈੜ, ਕਿਆ ਬਾਤ ਆ ਬਾਈ।
ਬਹੁਤ ਵਜਨ ਤੇ ਕੱਦ ਵਾਲੀ ਵਹਿੜ ਆ ਬਾਈ।
ਫਲੀ ਵੀ ਚੰਗੀ ਆ, ਰਾਜੀ ਫੁੱਲ ਆ, ਕੋਈ ਲਿੱਸੀ ਨਹੀਂ ਲਾਮੀ ਨਹੀਂ।
ਸਤਾਰਾਂ ਕਿਲੋ ਦੁੱਧ ਦੇ ਦੂ ਬਾਈ ਯਾਰ।
ਤੋਰਾ ਚੈੱਕ ਕਰੋ ਬਾਈ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕੀ ਮੁੱਲ ਆ ਭਰਾ ਜਾਇਜ਼?
ਬਾਈ ਇਹਦਾ ਮੁੱਲ ਨਹੀਂ ਕਰਦੇ ਆਪਾਂ, ਸਤਵੰਜਾ ਹਜ਼ਾਰ ਰੁਪਏ ਲੈਣਾ, ਮੁੱਲ ਪੈਂਹਠ ਹਜ਼ਾਰ ਆ।
ਸਤਵੰਜਾ ਹਜ਼ਾਰ ਰੁਪਿਆ ਬਾਈ ਕਹਿੰਦਾ ਲੈਣੇ।
ਹਾਂ, ਇਹਦਾ ਦੁੱਧ ਤੇ ਆ ਬਣਨਾ ਵੈਸੇ ਤੁਰਿਆ ਨਹੀਂ ਜਾਇਆ ਕਰਨਾ, ਇਹਦਾ ਸਾਫ ਹੋਈ ਵਿੱਚ ਜਮਾ।
ਠੀਕ ਆ ਬਾਈ। ਹੂੰ ਠੀਕ ਆ।
ਠੰਡੀ ਸੀਲ ਆ ਬਾਈ,
ਕਲਰ ਕੁਲਰ ਬੜਾ ਚੰਗਾ ਨਾ ਕਰਮ ਵਾਲੀ।
ਬਹੁਤ ਕੁਆਲਿਟੀ ਆਈ ਵਹਿੜ ਆ ਬਾਈ, ਕੱਦ ਵਾਲੀ ਤੇ ਵਜਨ ਵਾਲੀ,
ਲੇਵਾ ਦੇਖੋ, ਲੇਵਾ ਵੀ ਕਮਾਲ ਦਾ ਬਾਈ, ਬਹੁਤ ਸੋਹਣਾ ਆਰਡਰ, ਕਿਆ ਬਾਤ ਆ ਬਾਈ।
ਬਹੁਤ ਲੇਵਾ ਬਾਈ ਯਾਰ। ਲੈ
ਹੂੰ ਫੀਟਿੰਗ ਇੱਕ ਨੰਬਰ, ਮੂਹਰੋਂ ਲੇਵਾ ਚੈੱਕ ਕਰ ਲਓ, ਮੂਹਰੋਂ ਲੇਵਾ ਵੀ ਲੈ ਕਮਾਲ ਦਾ ਬਾਈ, ਕਿਆ ਬਾਤ ਆ।
ਫੀਟਿੰਗ ਵਾਲਾ ਲੇਵਾ, ਉਹ ਨਹੀਂ ਗੱਲ ਉਹ। ਲੈ
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਨਾ, ਠੰਡੀ ਠੁੰਡੀ ਬਾਈ ਕਹਿੰਦਾ ਫੁੱਲ।
ਠੰਡੀ ਸੀ ਲਾਈ ਆ ਜਿਵੇਂ, ਕੋਈ ਚੱਕਰ ਹੀ ਨਹੀਂ ਬਾਈ ਯਾਰ। ਲੈ
ਹੂੰ ਬੱਚਾ ਬਹੁਤ ਚੰਗਾ ਦਿੱਤਾ ਯਾਰ, ਉਹਨਾਂ ਕੇ ਮਿਲ ਜਾਣੇ।
ਬੱਚੀ ਆ ਬਾਈ ਪੂਰੀ। ਫੜ ਲੈ ਹੁਣ ਪੁੱਤ।
ਚੋਣ ਬੜਾ ਚੰਗਾ ਨਾ ਬਾਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਬਾਹਲਾ ਚੰਗਾ ਚੋਣ ਆ ਨਾ ਕਰਮ ਵਾਲੀ ਦਾ, ਇੱਕ ਨੰਬਰ ਚਵਾਈ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ।
ਚਵਾਈ ਚਵਾਈ ਦੀ ਡਾਕਟਰ ਇੱਕ ਨੰਬਰ ਵਾਲਾ। ਲੈ ਆ ਮੂਰੇ ਥਾਂ ਦਿਖਾ ਦੇ ਬਾਈ। ਲੈ ਤੇਰਾ ਥੱਲੇ ਥੱਲੇ ਦਾ ਗਾਰੰਟੀ ਵਾਲਾ ਕੰਮ ਹੀ ਆ।
ਹੂੰ ਸਹੀ ਆ। ਠੀਕ ਆ ਬਾਈ।
ਹਾਂ।
ਥਣ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਚਵਾਈ ਚੰਗੀ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਬਾਕੀ ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ, ਕਿ ਨਹੀਂ ਬਾਈ?
ਹਾਂ ਹਾਂ ਬਈ।
ਲੇਵਾ ਲੂਵਾ ਇੱਕ ਨੰਬਰ ਆ, ਮੂਹਰੋਂ ਲੇਵਾ ਚੈੱਕ ਕਰ ਲਓ, ਲੈ ਕਮਾਲ ਦਾ ਥਣ ਹੀ ਬੜਾ ਚੰਗਾ ਲੱਗਿਆ, ਕਿ ਨਹੀਂ?
ਬਹੁਤ ਚੰਗਾ ਡਾਕਟਰ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਕਲਰ ਕਲਰ ਬੜਾ ਚੰਗਾ ਕਰਮ ਵਾਲੀ।
ਪੂਰੀ ਕੁਆਲਿਟੀ ਵਾਲੀ ਵਹਿੜ ਲੈ।
ਹੂੰ ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।